ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੱਤਰਕਾਰ ਭਾਈਚਾਰੇ ਦੇ ਵੱਲੋਂ ਜਿਹੜਾ ਹੈ ਉਹ ਰੋਸ ਮਾਰਚ ਕੀਤਾ ਗਿਆ। ਜੀ ਹਾਂ, ਪਾਰਟੀ ਬਾਜੀ ਐਸੋਸੀਏਸ਼ਨ ਅਤੇ ਜਥੇਬੰਦੀ ਐਸੋਸੀਏਸ਼ਨ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਜਿੱਥੇ ਪੱਤਰਕਾਰ ਭਾਈਚਾਰੇ ਨੇ ਜਿਹੜਾ ਹੈ ਉਹ ਭਾਗ ਲਿਆ ਹੈ। ਸਾਰੇ ਹੀ ਪੱਤਰਕਾਰ ਵੀਰ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਅੱਜ ਭਿੱਖੀਵਿੰਡ ਚੌਂਕ ਵਿਖੇ ਜਿਹੜਾ ਹੈ ਉਹ ਪ੍ਰੈਸ ਜਰਨਲਿਸਟ ਐਸੋਸੀਏਸ਼ਨ ਚੰਡੀਗੜ੍ਹ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਸਾਰੀਆਂ ਹੀ ਜਥੇਬੰਦੀਆਂ ਦੇ ਪੱਤਰਕਾਰ ਇੱਥੇ ਪਹੁੰਚੇ ਨੇ। ਸਾਡੇ ਨਾਲ ਪ੍ਰਧਾਨ ਸਾਹਿਬ ਮੌਜੂਦ ਹੈ। ਉਹਨਾਂ ਨੇ ਇੱਕ ਪੱਤਰਕਾਰ ਭਾਈਚਾਰੇ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਇੱਥੇ ਹੈ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਉਹਨਾਂ ਨੂੰ ਮੰਗ ਪੱਤਰ ਦੇਣਾ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਕਿ ਉਹਨਾਂ ਦੇ ਪੀਏ ਵੀ ਜਿਹੜੇ ਨੇ ਉਹ ਮੰਗ ਪੱਤਰ ਲੈਣ ਵਾਸਤੇ ਪਹੁੰਚੇ ਨੇ ਅਤੇ ਪ੍ਰੈਸ ਜਰਨਲਿਸਟ ਚੰਡੀਗੜ੍ਹ ਐਸੋਸੀਏਸ਼ਨ ਦੇ ਪ੍ਰਧਾਨ ਜਿਹੜੇ ਨੇ ਉਹ ਸੰਬੋਧਨ ਕਰ ਰਹੇ ਨੇ ਇੱਥੇ ਯੂਨੀਅਨ ਤੋਂ ਉੱਪਰ ਉੱਠ ਕੇ। ਜੀ ਹਾਂ, ਜਥੇਬੰਦੀਆਂ ਤੋਂ ਉੱਪਰ ਉੱਠ ਕੇ ਪੱਤਰਕਾਰਾਂ ਨੇ ਇੱਥੇ ਭਾਗ ਲਿਆ ਤੇ ਆਪਣੀਆਂ ਮੰਗਾਂ ਨੂੰ ਜਿਹੜਾ ਉਹ ਸਰਕਾਰ ਤੱਕ ਰੱਖਣ ਦੀ ਜਿਹੜੀ ਹੈ ਉਹ ਅਪੀਲ ਕੀਤੀ ਹੈ। ਆਓ ਗੱਲਬਾਤ ਕਰਕੇ ਜਾਣਦੇ ਕਿ ਪੱਤਰਕਾਰ ਭਾਈਚਾਰਾ ਜਿਹੜਾ ਕਿੰਨਾ ਮੰਗਾਂ ਨੂੰ ਲੈ ਕੇ ਅੱਜ ਰੋਸ ਪ੍ਰਦਰਸ਼ਨ ਕਰ ਰਿਹਾ।
ਪੱਤਰ ਪੱਤਰਕਾਰਾਂ ਦਾ ਲਿਆ ਜੀ ਅੱਜ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡੇ ਸਾਰੇ ਪੱਤਰਕਾਰ ਭਰਾਈ ਭਾਈਚਾਰੇ ਦਾ, ਤੁਸੀਂ ਮੰਗ ਪੱਤਰ ਲੈ ਕੇ ਅੱਜ ਐਡੀ ਗਰਮੀ ਦੇ ਵਿੱਚ ਖਲੋਤੇ। ਬਾਕੀ ਜਿਹੜੀਆਂ ਮੰਗਾਂ ਨੇ, ਇਹ ਬੜੀਆਂ ਜਾਇਜ਼ ਮੰਗਾਂ ਨੇ, ਕਿਉਂਕਿ ਸਰਕਾਰ ਨੂੰ ਜਿਹੜੀਆਂ ਮੰਗਾਂ ਇਹ ਮੰਨਣੀਆਂ ਚਾਹੀਦੀਆਂ, ਕਿਉਂਕਿ ਪੱਤਰਕਾਰੀ ਭਾਈਚਾਰੇ ਦਾ ਬਹੁਤ ਵੱਡਾ ਜਿਹੜਾ ਰੋਲ ਹੈ ਇਸ ਟਾਈਮ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ। ਸੋ ਐਮਐਲਏ ਸਾਹਿਬ ਬਾਹਰ ਹੋਣ ਕਰਕੇ ਉਹਨਾਂ ਨੇ ਮੇਰੀ ਡਿਊਟੀ ਲਾਈ ਸੀ ਕਿ ਤੁਸੀਂ ਆਪ ਜਾ ਕੇ ਮੰਗ ਪੱਤਰ ਲੈ ਲਿਓ। ਉਹਨਾਂ ਨੇ ਕੱਲ੍ਹ ਆ ਜਾਣਾ। ਆਪਾਂ ਸਾਰੇ ਭਰਾ ਲੋਕਲੀਆਂ ਬਹਿ ਕੇ ਉਹਨਾਂ ਨਾਲ ਗੱਲ ਕਰਕੇ ਆਪਾਂ ਮੁੱਖ ਮੰਤਰੀ ਸਾਹਿਬ ਨਾਲ ਵੀ ਇਹ ਗੱਲ ਐਮਐਲਏ ਸਾਹਿਬ ਕਰਨਗੇ ਵੀ ਜਿਹੜਾ ਹੈਗਾ ਇਹ ਮੰਗ ਪੱਤਰ ਹੈ, ਇਹ ਮਤਲਬ ਮੰਗਾਂ ਜਿਹੜੀਆਂ ਜਾਇਜ਼ ਆ, ਮੰਨਣੀਆਂ ਚਾਹੀਦੀਆਂ ਸਾਰੀਆਂ ਭਰਾਵਾਂ ਦੀਆਂ।
ਜੇਕਰ ਗੱਲ ਕੀਤੀ ਵੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਬਣੀ, ਬੜੀ ਪੱਤਰਕਾਰਾਂ ਨੇ ਅਹਿਮਤ ਜਿਹੜੀ ਆ ਆਪਣੀ ਨਿਭਾਈ, ਜਿਹੜੀਆਂ ਲਾਉਂਦੇ ਰਹੇ ਆ, ਖਬਰਾਂ ਲਾਉਂਦੇ ਰਹੇ, ਪਰ ਸਰਕਾਰ ਜਿਹੜੀ ਮੰਨਣ ਨੂੰ ਤਿਆਰ ਨਹੀਂ ਆ। ਪੀਲੇ ਕਾਰਡ ਵੀ ਕਹੀ ਹੈ ਜਾਂ ਮੰਗ ਪੱਤਰ ਪਹੁੰਚਾਇਆ ਜਾਊਗਾ ਉੱਥੋਂ ਤੱਕ?
ਮੈਂ ਕਿਹਾ ਜ਼ਰੂਰ ਪਹੁੰਚਾਇਆ ਜਾਊ ਜੀ, ਕਿਉਂ ਨਹੀਂ ਪਹੁੰਚਾਇਆ ਜਾਊ?
ਸੀਐਮ ਤੇ।
ਮੰਗਾਂ ਵੀ ਮੰਨਣੀਆਂ ਚਾਹੀਦੀਆਂ ਸਰਕਾਰ ਨੂੰ। ਪੱਤਰਕਾਰਾਂ ਨੇ ਬਹੁਤ ਵੱਡਾ ਇੱਕ ਰੋਲ ਕੀਤਾ ਸੀ ਜਦੋਂ ਆਪਣੀ ਇਲੈਕਸ਼ਨ ਹੋਈ ਆ ਬਾਈ ਦੀ, ਤੇ ਮੰਗਾਂ ਵੀ
ਜਿਵੇਂ ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਸਾਡਾ ਮੰਗ ਪੱਤਰ ਜਿਹੜਾ ਉਹ ਡਸਟਬੀਨ ਦਾ ਸ਼ਿਕਾਰ ਨਾ ਹੋਵੇ, ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ ਕਦੇ ਵੀ ਪ੍ਰਧਾਨ ਸਾਹਿਬ ਸਾਡੇ ਬੜੇ ਸਤਿਕਾਰਯੋਗ ਨੇ, ਮੇਰੇ ਵੱਡੇ ਨੇ, ਕਿਉਂ ਰੁਲੂਗਾ ਜੀ? ਇਹਦੀ ਬੜੀ ਬੜੀ ਅਹਿਮੀਅਤ ਆ ਤੇ ਇਹ ਆਪਾਂ ਜ਼ਰੂਰ ਤੇ ਚੰਡੀਗੜ੍ਹ ਪਹੁੰਚਾਵਾਂਗੇ ਜੀ।
ਜੀ। ਨਤੀਜੇ ਆਉਣ ਵਾਲੇ ਦਿਨਾਂ 'ਚ ਵੇਖਣ ਨੂੰ ਮਿਲਣਗੇ ਕਿ ਵਾਕਈ ਆਵਾਜ਼ ਪਹੁੰਚੀ ਹੈ ਜੀ?
ਮੈਂ ਕਿਹਾ ਮੈਂ ਕਿਹਾ ਜੀ ਜ਼ਰੂਰ, ਗੁਰੂ ਸਾਹਿਬ ਕਿਰਪਾ ਕਰਨ, ਜ਼ਰੂਰ ਵੇਖਣ ਨੂੰ ਮਿਲਣਗੇ ਨਤੀਜੇ।
ਧੰਨਵਾਦ, ਧੰਨਵਾਦ।
ਇੰਨੀ ਗਰਮੀ ਚ ਆਇਆ ਤੇ ਮਦਾ ਮਤਲਬ ਵਾਕਈ ਉਹ ਦੁਖੀ ਨੇ ਸਰਕਾਰ ਦੀਆਂ ਨੀਤੀਆਂ ਤੋਂ ਤੋਂ ਤਦ ਆਏ ਨੇ। ਇੰਨੀ ਗਰਮੀ ਦੇ ਵਿੱਚ ਮਾਂ ਪੁੱਤ ਨੇ ਸੰਭਾਲਦੀਆਂ ਤੇ ਸਾਡੇ ਪੱਤਰਕਾਰ ਵਿੱਚ ਪੂਰੇ ਪਸੀਨੇ ਨਾਲ ਗੜੋਚ ਹੋਏ ਪਏ ਨੇ ਕੱਪੜੇ ਉਹਨਾਂ ਦੇ, ਲੇਕਿਨ ਉਹ ਖੜੇ ਨੇ ਧੁੱਪ ਦੇ ਵਿੱਚ। ਅਸੀਂ ਸਰਕਾਰ ਨੂੰ ਇਹ ਯਾਦ ਦਿਲਾਉਣਾ ਚਾਹੁੰਦੇ ਹਾਂ ਵੀ ਜੇ ਵਾਕਿਆ ਹੀ ਮੀਡੀਆ ਚੌਥਾ ਥੰਮ ਮੰਨਦੇ ਹੋ ਤੁਸੀਂ, ਤੇ ਫਿਰ ਚੌਥੇ ਥੰਮ ਦੀ ਆਵਾਜ਼ ਵੀ ਸੁਣੋ।
ਪੱਤਰਕਾਰਾਂ ਦਾ ਕੰਮ ਕੀ ਹੁੰਦਾ ਵੀ ਸਰਕਾਰ ਦੀਆਂ ਨੀਤੀਆਂ ਲੋਕਾਂ ਤੱਕ ਪਹੁੰਚਾਉਣਾ ਤੇ ਲੋਕਾਂ ਦੀਆਂ ਮੁਸ਼ਕਲਾਂ ਸਰਕਾਰ ਤੱਕ ਪਹੁੰਚਾਉਣਾ। ਜੇ ਤੁਸੀਂ ਸੁਣਨ ਲਈ ਤਿਆਰ ਨਹੀਂ ਜੇ, ਫਿਰ ਲੋਕ ਜਿਹੜੇ ਆ ਉਹ ਆਖਰੀ ਅਸਲੀ ਰੱਬ ਉਹ ਹੁੰਦੇ ਆ, ਪੰਜਾਂ ਸਾਲਾਂ ਬਾਅਦ ਫੈਸਲਾ ਕਰ ਦਿੰਦੇ ਆ। ਜਿਨ੍ਹਾਂ ਨੇ ਧੱਕੇ ਕੀਤੇ ਸੀ ਲੱਭਦੇ ਨੇ ਅੱਜ ਉਹ। ਅੱਜ ਕਿੱਥੇ ਕਾਂਗਰਸ, ਅੱਜ ਕਿੱਥੇ ਨੇ ਅਕਾਲੀ ਦਲ। ਇਸ ਕਰਕੇ ਤੁਹਾਨੂੰ ਵੀ ਜਿਸ ਤਰੀਕੇ ਨਾਲ ਜਿਹੜੇ ਲੋਕ ਪਿੰਡ ਦੇ ਮੈਂਬਰ ਪੰਚਾਇਤ ਨਹੀਂ ਸੀ ਬਣਦੇ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਐਮ ਐਲ ਏ ਬਣਾ ਕੇ ਵਿਧਾਨ ਸਭਾ 'ਚ ਭੇਜ ਦਿੱਤਾ। ਅਸੀਂ ਇਹ ਚਾਹੁੰਦੇ ਹਾਂ ਵੀ ਸਰਕਾਰ ਵੀ ਸਾਡੀ ਤੇ ਮੁੱਖ ਮੰਤਰੀ ਵੀ ਸਾਡਾ, ਤੇ ਸਾਡੀ ਗੱਲ ਸੁਣੇ। ਉਹਨੇ ਘਰੋਂ ਨਹੀਂ ਕੁਝ ਵੀ ਸਾਨੂੰ ਦੇਣਾ, ਅਸੀਂ ਸਾਡੀਆਂ ਬਿਲਕੁਲ ਜਾਇਜ਼ ਮੰਗਾਂ ਨੇ, ਅਸੀਂ ਕੋਈ ਫਾਲਤੂ ਮੰਗ ਨਹੀਂ ਕਰ ਰਹੇ ਉਹਨਾਂ ਕੋਲੋਂ। ਸਟੇਟ ਲੈਵਲ ਤੇ ਮਿਲਣਾ ਵਾ, ਆਂਹਦੇ ਹੁੰਦੇ ਵੀ ਜਿਹੜਾ ਰਾਜਪਾਲ ਆ ਉਹ ਸਟੇਟ ਦਾ ਮੁਖੀ ਹੁੰਦਾ ਤੇ ਸਰਕਾਰ ਦਾ ਮੁਖੀ ਜਿਹੜਾ ਵਾ ਉਹ ਮੁੱਖ ਮੰਤਰੀ ਹੁੰਦਾ, ਤੇ ਦੇਣਾ ਸਭ ਕੁਝ ਸਰਕਾਰ ਨੇ ਹੁੰਦਾ। ਅਸੀਂ ਕਹਿੰਦੇ ਸਾਡੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣ। ਮੁੱਖ ਮੰਤਰੀ ਕੋਲ ਪਹਿਲਾਂ ਵੀ ਅਸੀਂ ਟਾਈਮ ਦੀ ਮੰਗ ਕਰ ਚੁੱਕੇ ਹਾਂ, ਅਸੀਂ ਫੇਰ ਕਰਦੇ ਹਾਂ ਵੀ ਇੱਕ ਵਾਰੀ ਸਾਨੂੰ ਬਕਾਇਦਾ ਤੌਰ ਤੇ ਟਾਈਮ ਦਿੱਤਾ ਜਾਵੇ, ਤੁਹਾਡੇ ਨਾਲ ਮੇਲ ਬੈਠ ਕੇ ਆਹਮੋ ਸਾਹਮਣੇ ਅਸੀਂ ਗੱਲਾਂ ਬਾਤਾਂ ਕਰ ਸਕੀਏ ਆਪਣੀ ਮੰਗਾਂ ਦੇ ਹੱਕ 'ਚ, ਤਾਂ ਕਿ ਉਹਨਾਂ ਦਾ ਕੋਈ ਨਾ ਕੋਈ ਹੱਲ ਨਿਕਲ ਸਕੇ ਜੀ।
ਜਥੇਬੰਦੀਆਂ ਤੋਂ ਉੱਪਰ ਉੱਠ ਕੇ ਵੀ ਇੱਥੇ ਪੱਤਰਕਾਰ ਪਹੁੰਚੇ ਨੇ। ਪ੍ਰੈਸ ਫੀਲਡ ਜਰਨਲਿਸਟ ਐਸੋਸੀਏਸ਼ਨ ਵੱਲੋਂ ਸਾਡੀ ਹਾਜ਼ਰੀ ਵੀ ਕਬੂਲ ਕਰਿਓ। ਇੱਥੇ ਜਿਹੜਾ ਸਭ ਨੂੰ ਅੱਗੇ ਆਉਣ ਦੀ ਲੋੜ ਹੈ ਮੰਗਾਂ ਨੂੰ ਲੈ ਕੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਕਿ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਟਾਈਮ ਦੀ ਵੀ ਤੁਸੀਂ ਇੱਕ ਕਿੱਸਾ ਸੁਣਾਇਆ, ਉਹਨਾਂ ਨਾਲੋਂ ਜਿਹੜਾ ਅੱਜ ਹਾਲਾਤ ਹੈ, ਉਹ ਸਰਕਾਰ ਅੱਜ ਤੀਜੇ ਨੰਬਰ ਤੇ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਪੱਤਰਕਾਰਾਂ ਦੀ ਉਸ ਸਮੇਂ ਕਦਰ ਹੁੰਦੀ ਸੀ, ਕੀ ਕਹਿਣਾ ਚਾਹੋਗੇ?
ਆ ਬਿਲਕੁਲ ਠੀਕ ਹੈ ਜੀ। ਆ ਛੀਨਾ ਸਾਹਿਬ ਮੇਰੇ ਨਾਲ ਸੀ, ਅਸੀਂ ਇੱਕ ਮੰਗ ਪੱਤਰ ਦੇਣਾ ਸੀ ਬਾਦਲ ਸਾਹਿਬ ਨੂੰ, ਤੇ ਉਹ ਆਪਣੇ ਬਕਾਇਦਾ ਤੌਰ ਤੇ ਜਿਹੜਾ ਸੰਗਤ ਦਰਸ਼ਨ ਕਰਦੇ ਸੀ ਉੱਠ ਕੇ ਤੁਰ ਪਏ, ਤੇ ਮੈਂ ਪਿੱਛੋਂ ਆਵਾਜ਼ ਮਾਰੀ, ਬਾਦਲ ਸਾਹਿਬ ਅਸੀਂ ਵੀ ਮਿਲਣਾ ਤੁਹਾਨੂੰ, ਤੇ ਆ ਕੇ ਫਿਰ ਕੁਰਸੀ ਤੇ ਬਹਿ ਗਏ।
ਜੀ ਜੀ। ਅੱਛਾ ਜੀ।
ਦੱਸੋ ਵੀ ਤੁਸੀਂ ਕੀ ਕਹਿੰਦੇ ਹੋ ਤੁਸੀਂ। ਪੰਦਰਾਂ ਮਿੰਟ ਸਾਡੇ ਨਾਲ ਫਿਰ ਲਾਏ ਉਹਨਾਂ ਨੇ, ਬੜੀਆਂ ਸੋਹਣੀਆਂ ਗੱਲਾਂ ਬਾਤਾਂ ਹੋਈਆਂ, ਬੜੇ ਸੋਹਣੇ ਵਿਚਾਰ ਪੇਸ਼ ਕੀਤੇ ਉਹਨਾਂ ਨੇ। ਉਹਨਾਂ ਨੇ ਫਿਰ ਕਿਹਾ ਭਾਈ ਤੁਹਾਡੇ ਬਗੈਰ ਮੈਂ ਕਾਹੇ ਜੋਗਾ ਨਹੀਂ ਹੋਗਾ। ਲੱਗਦਾ ਇਸ ਸਰਕਾਰ ਨੂੰ ਪੱਤਰਕਾਰਾਂ ਦੀ ਲੋੜ ਨਹੀਂ, ਤੇ ਤੇਰਾਂ ਕਹਿੰਦੇ ਤੇ ਤਿੰਨ ਤੇ ਆ ਗਏ ਆ, ਤੇ ਫਿਰ ਮੈਨੂੰ ਲੱਗਦਾ ਵੀ ਜਿਹੜੀਆਂ ਬਾਨਵੇਂ ਚੋਂ ਨੌ ਤੇ ਆ ਜਾਣਗੀਆਂ, ਉਨੱਤੀ ਤੇ ਆ ਜਾਣਗੇ, ਦੋ ਹੀ ਗੱਲਾਂ ਰਹੀਆਂ ਨੇ।
ਆਮ ਲੋਕਾਂ ਦੀ ਸਰਕਾਰ ਦੇ ਵਿੱਚ ਜੇ ਪੱਤਰਕਾਰਾਂ ਨੂੰ ਰੋਸ ਮਾਰਚ ਕੱਢਣੇ ਪੈ ਰਹੇ ਨੇ ਤਾਂ ਆਉਣ ਵਾਲਾ ਸਮਾਂ ਕਿਵੇਂ ਦਾ ਵੇਖਦੇ ਹੋ ਜੀ?
ਇਹ ਤੇ ਫਿਰ ਸਰਕਾਰ ਆਪਣੀ ਪੀੜ੍ਹੀ ਦੇ ਸੋਟਾ ਫੇਰੇ ਨਾ ਵੀ ਪੱਤਰਕਾਰ ਭਾਈਚਾਰਾ ਜਿਹੜਾ ਡੈਮੋਕ੍ਰੇਸੀ ਦਾ ਚੌਥਾ ਥੰਮ ਆ, ਜੇ ਉਹਨਾਂ ਨੂੰ ਰੋਸ ਮੁਜ਼ਾਹਰੇ ਕੱਢਣੇ ਪਏ ਤੇ ਫਿਰ ਸਰਕਾਰ ਦੀਆਂ ਨੀਤੀਆਂ ਕਿੱਥੇ ਨੇ, ਸਰਕਾਰ ਕਿੱਥੇ ਆ?
ਜੀ।
ਫਿਰ ਸਰਕਾਰ ਬਕਾਇਦਾ ਤੌਰ ਤੇ ਆਪਣੀ ਪੀੜ੍ਹੀ ਤੇ ਸੋਟਾ ਫੇਰੇ ਤੇ ਪੱਤਰਕਾਰਾਂ ਨਾਲ ਜਿਹੜਾ ਵਾ ਆਪਣਾ ਰਾਬਤਾ ਬਣਾ ਕੇ ਉਹਨਾਂ ਦੀ ਮੰਗਾਂ ਪੂਰੀਆਂ ਕਰੇ।
ਕੋਈ ਵੀ ਐਸੋਸੀਏਸ਼ਨ ਜਿਹੜਾ ਹੈ, ਸਾਰੀਆਂ ਹੀ ਪਾਰਟੀਆਂ ਦੇ ਵਿੱਚ, ਭਾਵੇਂ ਉਹ ਸਰਕਾਰੀ ਅਦਾਰੇ ਹੈ ਭਾਵੇਂ ਉਹ ਪਾਰਟੀਆਂ ਨੇ, ਕਾਲੀਆਂ ਭੇਡਾਂ ਹਰ ਕਿਤੇ ਹੁੰਦੀਆਂ। ਪ੍ਰਧਾਨ ਜੀ, ਉਹਨਾਂ ਦਾ ਸਾਥ ਦਿੱਤਾ ਜਾਵੇਗਾ ਜਾਂ ਨਹੀਂ ਦਿੱਤਾ ਜਾਵੇਗਾ, ਕੀ ਉਹਨਾਂ ਵਾਸਤੇ ਦੋ ਲਫ਼ਜ਼ ਰਹਿਣਗੇ?
ਬਿਲਕੁਲ ਜੀ, ਕਾਲੀਆਂ ਭੇਡਾਂ ਸਭ ਜਗ੍ਹਾ ਹੁੰਦੀਆਂ, ਬਿਲਕੁਲ ਸਹੀ ਗੱਲ ਆ।
ਜੀ
ਮੈਂ ਇੱਕ ਇੰਸੀਡੈਂਟ ਦੀ ਗੱਲ ਕਰਦਾ।
ਜੀ।
ਅੰਮ੍ਰਿਤਸਰ ਦੇ ਵਿੱਚ ਗਵਰਨਰ ਸਾਹਿਬ ਆਏ ਤਾਂ ਉਹਨਾਂ ਪੰਜਾਬ ਪੁਲਿਸ ਦੀ ਤੇ ਪੰਜਾਬ ਸਰਕਾਰ ਦੀ ਕਾਫੀ ਲਾਪਾ ਕੀਤੀ।
ਜੀ।
ਇੱਕ ਪਾਸੇ ਡੀਜੀਪੀ ਸਾਹਿਬ ਬੈਠੇ ਤੇ ਦੂਜੇ ਪਾਸੇ ਸਾਡੇ ਚੀਫ ਸੈਕਟਰੀ ਸਾਹਿਬ ਬੈਠੇ।
ਤੇ ਮੈਂ ਉਹਨੂੰ ਕਿਹਾ ਮਾਈਕ ਮੈਨੂੰ ਦੇ ਜਰੀ। ਮੈਂ ਇੱਕੋ ਗੱਲ ਕਹੀ, ਪਹਿਲੀ ਗੱਲ ਤੇ ਮੈਂ ਕਿਹਾ ਗਵਰਨਰ ਸਾਹਿਬ ਇਹ ਦੱਸ ਦਿਓ ਵੀ ਜਿਹੜਾ ਸਾਡਾ ਇਸ ਵੇਲੇ ਤੁਸੀਂ ਨਸ਼ਿਆਂ ਦੀ ਗੱਲ ਕਰਦੇ, ਨਸ਼ਿਆਂ ਦੀ ਪ੍ਰੋਬਲਮ ਪੰਜਾਬ ਦੀ ਆ, ਇਹ ਇੰਟਰਨੈਸ਼ਨਲ ਪ੍ਰੋਬਲਮ ਆ। ਠੀਕ ਹੈ, ਤੁਸੀਂ ਇੱਕ ਵਾਰੀ ਵਧੀਆ ਜਿਹੜਾ ਵਾ ਵੀ ਪ੍ਰੋਗਰਾਮ ਸ਼ੁਰੂ ਕੀਤਾ ਵੀ ਨਸ਼ਿਆਂ ਤੋਂ ਲੋਕਾਂ ਨੂੰ ਦੂਰ ਕੀਤਾ ਜਾਵੇ, ਚੰਗੀ ਗੱਲ ਆ। ਲੇਕਿਨ ਜੇ ਤੁਸੀਂ ਕਹੋ ਨਾ ਵੀ ਆ ਡੀਜੀਪੀ ਸਾਹਿਬ ਬੈਠੇ ਆ, ਜਿਹੜੇ ਡੀਜੀਪੀ ਸਾਹਿਬ ਅੰਮ੍ਰਿਤਸਰ 'ਚ ਏਐਸਪੀ ਹੁੰਦੇ ਸੀ, ਮੈਂ ਪੱਤਰਕਾਰ ਹੁੰਦਾ ਉਦੋਂ, ਇਹ ਥਾਣਾ ਸਿਵਲ ਲਾਈਨ ਦੇ ਐਸਐਚਓ ਹੁੰਦੇ ਸੀਗੇ, ਉਹਨਾਂ ਦਾ ਹਾਸਾ ਤੇ ਉਹਨਾਂ ਦੀਆਂ ਗੱਲਾਂ ਪਤਾ ਅੱਜ ਵੀ ਉੱਦੇ ਦੀਆਂ ਹੀ ਆ। ਅੱਜ ਵੀ ਜਦੋਂ ਮਿਲਦੇ ਨਾਂ ਲੈ ਕੇ ਬੁਲਾਉਂਦੇ ਨੇ। ਮੈਂ ਉਹਨਾਂ ਨੂੰ ਕਿਹਾ ਸੀ, ਪ੍ਰੈਸ ਕਾਨਫਰੰਸ ਕਿਹਾ ਸੀ, ਮੈਂ ਕਿਹਾ ਪੁਲਿਸ ਵਾਲੇ ਬੈਠੇ ਆ, ਬਹੁਤ ਸਾਰੇ ਪੁਲਿਸ ਵਾਲੇ ਬਹੁਤ ਚੰਗੇ ਆ, ਲੇਕਿਨ ਫਿਰ ਵੀ ਜਿਹੜੀਆਂ ਕਾਲੀਆਂ ਭੇਡਾਂ ਵਿੱਚ ਹੈਗੀਆਂ ਉਹ ਗੜਬੜ ਕਰਦੀਆਂ ਨੇ। ਉਹ ਹਰ ਖੇਤਰ 'ਚ ਆ, ਸਾਡੇ 'ਚ ਵੀ ਹੈਗੀਆਂ ਕਾਲੀਆਂ ਭੇਡਾਂ ਜਿਹੜਾ ਸਾਡਾ ਕੰਮ ਖਰਾਬ ਕਰਦੀਆਂ ਨੇ, ਜਿਨ੍ਹਾਂ ਨੂੰ ਇਹ ਆ ਵੀ ਉਹਨਾਂ ਟੁੱਕ ਪੈ ਜੇ ਤਾਂ ਕਹਿੰਦੇ ਅਸੀਂ ਬੱਲ ਸਾਡੀ ਬੱਲੇ ਬੱਲੇ, ਉਹ ਸਰਕਾਰ ਦੇ ਗੁਣ ਵੀ ਗਾਈ ਜਾਣਗੇ, ਲੇਕਿਨ ਬਾਕੀ ਪੱਤਰਕਾਰਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਉਹਨਾਂ ਦੀ ਸੁਣਵਾਈ ਕਰਨਗੇ ਸੜਕ ਤੇ ਆਏ ਹਾਂ।
ਜੇਕਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਕੋਈ ਕੰਨ ਤੇ ਜੂੰ ਨਹੀਂ ਸਿਰਕਦੀ ਤਾਂ ਜਥੇਬੰਦੀਆਂ ਹੋਰ ਇਕੱਠੀਆਂ ਹੋ ਕੇ ਪੱਤਰਕਾਰਾਂ ਨੂੰ ਅੱਗੇ ਆ ਕੇ ਕਿਹੋ ਜਿਹੇ ਸੰਘਰਸ਼ ਜਿਹੜੇ ਆ ਉਹ ਵਿੱਢਣੇ ਪੈਣਗੇ ਜਾਂ ਵਿੱਢਣਗੇ?
ਪਹਿਲਾਂ ਤੇ ਮੈਂ ਕਹੂੰਗਾ ਵੀ ਪੱਤਰਕਾਰਾਂ ਜਿਹੜੇ ਪ੍ਰਧਾਨ ਬਣੇ ਫਿਰਦੇ ਉਹਨੂੰ ਹਉਮੈਵਾਦੀ ਸੋਚ ਤੋਂ ਬਾਹਰ ਆਉਣਾ ਚਾਹੀਦਾ।
ਜੀ।
ਅੱਜ ਉਹ ਪੱਤਰਕਾਰ ਯੂਨੀਅਨ ਦੇ ਪ੍ਰਧਾਨ ਬਣੇ ਜਿਹਨਾਂ ਕੋਲ ਅਖਬਾਰ ਨਹੀਂ, ਕੋਈ ਕੋਈ ਚੈਨਲ ਨਹੀਂ, ਕਹਿੰਦਾ ਮੈਂ ਫਲਾਣੀ ਜਥੇਬੰਦੀ ਦਾ ਪ੍ਰਧਾਨ ਆ ਜੀ।
ਜੀ।
ਕਿਹੜੀ ਅਖਬਾਰ ਨਾਲ ਕੰਮ ਦਾ? ਕਿਸੇ ਨਾਲ ਨਹੀਂ ਜੀ। ਤੇ ਕਾਹਦਾ ਪ੍ਰਧਾਨ ਤੂੰ ਪੱਤਰਕਾਰਾਂ ਦਾ? ਵੀ ਪੱਤਰਕਾਰਾਂ ਦਾ ਪ੍ਰਧਾਨ ਉਹੀ ਬਣੂਗਾ ਜੋ ਕਿਸੇ ਅਖਬਾਰ ਦਾ ਪੱਤਰਕਾਰ, ਕਿਸੇ ਚੈਨਲ ਦਾ ਪੱਤਰਕਾਰ ਆ, ਜਿਹਨੇ ਕੋਈ ਕੰਮ ਕਰਿਆ ਸਮਾਜ ਵਾਸਤੇ। ਦੂਜੇ ਨੂੰ ਪ੍ਰਧਾਨ ਬਣਨ ਦਾ ਕੋਈ ਅਧਿਕਾਰ ਨਹੀਂ।
ਜੀ।
ਦੂਸਰੀ ਚੀਜ਼ ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਬਈ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਵਾ ਉਹ ਸਰਕਾਰ ਸਪਾਂਸਰਡ ਹੁੰਦੀਆਂ ਵਾ, ਜਿਹੜੀ ਸਰਕਾਰ ਆ ਜਾਏ ਉਹਦੇ ਨਾਲ ਹੁੰਦੇ। ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਟੱਕਰ ਹੁੰਦਾ ਸੀਗਾ ਹਰਿਆਣੇ ਦੇ ਵਿੱਚ, ਕਰਤਾਰ ਸਿੰਘ ਟੱਕਰ। ਤੇ ਉਹਦੇ ਬਾਰੇ ਪੁੱਛਿਆ ਬਾਦਲ ਸਾਹਿਬ ਨੂੰ, ਜੀ ਕਰਤਾਰ ਸਿੰਘ ਦਾ ਕੀ ਹਾਲ ਚਾਲ, ਤੁਹਾਡੇ ਨਾਲ ਪਹਿਲਾਂ ਹੁੰਦਾ ਸੀ, ਅੱਜ ਕੱਲ੍ਹ ਅਕਾਲੀ ਕਾਂਗਰਸ ਸਰਕਾਰ ਬਣ ਗਈ ਆ। ਉਹ ਕਹਿੰਦਾ ਸੀ ਜਿੱਥੇ ਸਰਕਾਰ ਉੱਥੇ ਕਰਤਾਰ। ਇਹ ਵੀ ਉੱਦਾਂ ਹੀ ਸਾਡੇ ਪੱਤਰਕਾਰ ਜਿਹੜੇ ਕਹੀ ਹੈਗੇ ਨੇ ਜੀ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ।
ਮਿਹਰਬਾਨੀ, ਸ਼ੁਕਰੀਆ।
ਸੋ ਇਹ ਸਨ ਜ਼ਿਲ੍ਹਾ ਦੇ ਵਿੱਚ ਸਾਰਿਆਂ ਨੂੰ ਸੰਬੋਧਨ ਕਰਨ ਵਾਲੇ ਅੱਜ ਜਸਬੀਰ ਸਿੰਘ ਜੀ ਪੱਟੀ, ਸੂਬਾ ਪ੍ਰਧਾਨ ਪ੍ਰੈਸ ਜਰਨਲਿਸਟ ਐਸੋਸੀਏਸ਼ਨ ਚੰਡੀਗੜ੍ਹ। ਤਾਂ ਉਹਨਾਂ ਨੇ ਦੱਸਿਆ ਕਿ ਪੱਤਰਕਾਰਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਹੁਣ ਪੰਜਾਬ ਸਰਕਾਰ ਤੱਕ ਪਹੁੰਚਣੀਆਂ ਜ਼ਰੂਰੀ ਨੇ ਤੇ ਇਸ ਵਿੱਚ ਹਰ ਯੂਨੀਅਨ ਅਤੇ ਹਰ ਪ੍ਰਧਾਨ ਨੂੰ ਜਿਹੜਾ ਉੱਪਰ ਉੱਠ ਕੇ ਆਉਣ ਦੀ ਲੋੜ ਹੈ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ Daljit Singh, great Punjab news T V, Tarn Taran.